ਕਮਲਾ ਨੇ ਆਪਣੀ ਬਦਨ ਨੂੰ ਦੱਸਿਆ ਕਿ ਮੈਂ ਇਸ ਪ੍ਰੋਮੋਸ਼ਨ ਦੇ ਲਈ ਬਠਿੰਡੇ ਜਾ ਰਹੀ ਹਾਂ ਤੇ ਮੈਂ ਕੰਮ ਕਰਕੇ ਵਾਪਸ ਆ ਜਾਵਾਂਗੀ ਬਟ ਉਹਦੀ ਮਦਰ ਕਹਿੰਦੀ ਹੈ ਕਿ ਰਾਤ ਨੂੰ 11 ਵਜੇ ਤੋਂ ਬਾਅਦ ਇਹਦਾ ਆਪਣੀ ਬੇਟੀ ਨਾਲ ਕੋਈ ਕੰਟੈਕਟ ਨਹੀਂ ਹੋਇਆ ਸੋ ਦੌਰਾਨੇ ਤਫਤੀਸ਼ ਕਿਉਂਕਿ ਸਾਨੂੰ ਕੁਝ ਸੀਸੀਟੀਵੀ ਫੁਟੇਜਸ ਵੀ ਮਿਲ ਗਈਆਂ ਸੀ ਕੁਝ ਇਹਦੀ ਹਿਊਮਨ ਇਨ ਤੋਂ ਲੁਧਿਆਣੇ ਤੋਂ ਵੀ ਅਸਾ ਪਤਾ ਵਗੈਰਾ ਕੀਤਾ ਸੋ ਆਫਟਰ ਫਾਰਮਿੰਗ ਵੇਰੀਅਸ ਟੀਮਸ ਸਾਨੂੰ ਦੌਰਾਨੀ ਤਫ਼ਤੀਸ਼ ਪਤਾ ਲੱਗਿਆ ਕਿ ਅਮਰਿਤਪਾਲ ਨੇ ਜਿਹੜੇ 7 ਔਰ 8 ਨੂੰ ਇਹਦੇ ਘਰ ਗਿਆ ਸੀ ਪਰ ਬਾਅਦ ਚੋਂ ਵਾਪਸ ਵਾਪਸ ਉਹਦੇ ਨਾਲ ਕਨਵਰਸੇਸ਼ਨ ਵੀ ਆ ਗਿਆ ਸੀਗਾ ਤੇ ਉਸ ਤੋਂ ਬਾਅਦ 9 ਤਰੀਕ ਨੂੰ ਇਹਨੇ ਕਾਰ ਪ੍ਰਮੋਸ਼ਨ ਦੇ ਬਹਾਨੇ ਆਪਣੇ ਦੋ ਐਸੋਸੀਏਟਸ ਇੱਕ ਦਾ ਨਾ ਜਸਪ੍ਰੀਤ ਸਿੰਘ ਜਿਹੜਾ ਵਾਸੀ ਤੁਰਕੋ ਟਾਲੀ ਵਾਲਾ ਚੌਕ ਪਿੰਡ ਮੈਰੋ ਜ਼ਿਲ੍ਹਾ ਮੋਗੇ ਦਾ ਰਹਿਣ ਵਾਲਾ ਹੈ ਤੇ ਇੱਕ ਨਿਮਰਤਜੀਤ ਸਿੰਘ ਵਾਸੀ ਪੱਟੀ ਰੋਡ ਹਰੀਕੇ ਪੱਤਣ ਜ਼ਿਲ੍ਹਾ ਤਰਨਤਾਰਨ ਇਹਨਾਂ ਦੋਨਾਂ ਨੂੰ ਇਹ ਦਿਨ ਲੁਧਿਆਣੇ ਫੋਲੋ ਕਰਾ ਕੇ ਪਠਿੰਡਾ ਪਰ ਲੈ ਕੇ ਆਏ ਇਹ ਜਿਹੜੇ ਕਮਲਾ ਕਮਲਾ ਲੜਕੀ ਹੈ ਇਥੇ ਲੈ ਆਏ ਤੇ ਫਿਰ ਉਹਨੂੰ ਇੱਕ ਇੱਕ ਉਹਦੀ ਗੱਡੀ ਨੂੰ ਠੀਕ ਕਰਾਉਣ ਦੇ ਬਹਾਨੇ ਇੱਕ ਗੈਰੇਜ ਤੇ ਲੈ ਗਏ ਉਥੇ ਕਾਫੀ ਟਾਈਮ ਇਹ ਉਸ ਗੈਰਾਜ ਮਤਲਬ ਬੈਠੇ ਰਹੇ ਤੇ ਉਸ ਤੋਂ ਬਾਅਦ ਉਹਨਾਂ ਨੇ ਪੂਰਾ ਪਲਾਨ ਕਿੱਦਾਂ ਹੋਇਆ ਸੀਗਾ ਕਿ ਇਹਨੂੰ ਕਿਸ ਤਰ੍ਹਾਂ ਅਸੀਂ ਇਹਦਾ ਮਰਡਰ ਕਰਨਾ ਹੈ ਫਿਰ ਉਹਨਾਂ ਨੇ ਸੁਲਤਾਨ ਜਗਾ ਨੇ ਖੁੱਚੋ ਦੇ ਏਰੀਆ ਚ ਲਿਜਾ ਕੇ ਇਹਦੇ ਗਲੇ ਤੂਫਾਹਾ ਲਾ ਕੇ ਸਟ੍ਰਾਂਗੂਲੇਟ ਕਰਕੇ ਇਹਦਾ ਮਰਡਰ ਕਰ ਦਿੱਤਾ ਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਦੁਬਾਰਾ ਪੂਰੀ ਪਲਾਨਿੰਗ ਕਾਂਸਪੀਰੇਸੀ ਦੇ ਨਾਲ ਜਿਹੜੀ ਕੰਲਾ ਨੂੰ ਉਹਦੀ ਉਹਦੀ ਬੋਡੀ ਨੂੰ ਪਿਛਲੇ ਸਟਕੇ ਜਿਹੜੀ ਆਦੇਸ਼ ਦੀ ਪਾਰਕਿੰਗ ਹੈ ਉੱਥੇ ਉਹਨਾਂ ਨੇ ਗੱਡੀ ਲਾਤੀ ਬਿਕਾਜ਼ ਦੇ ਬਾਟ ਕੀ ਅਗਰ ਰੋਡ ਤੇ ਛੱਡਾਂਗੇ ਤੇ ਜਲਦੀ ਹੀ ਡਿਟੈਕਟ ਹੋ ਜਾਏਗਾ ਕਿ ਕਿਸੇ ਨਾ ਕਿਸੇ ਤਰ੍ਹਾਂ ਕਿਊਜ਼ ਵਿਲ ਰੀਚ ਟੂ 뎀 ਸੋ ਇਸ ਪਲਾਨਿੰਗ ਦੇ ਤਹਿਤ ਇਹਨਾਂ ਨੇ ਆਦੇਸ਼ ਦੀ ਪਾਰਕਿੰਗ 'ਚ ਗੱਡੀ ਨੂੰ ਪਾਰਕ ਕਰ ਦਿੱਤਾ ਤੇ ਉਸ ਤੋਂ ਬਾਅਦ ਉਹ ਦੋਨੋਂ ਫਰਾਰ ਹੋ ਗਏ ਤੇ ਯੂਜ਼ਿੰਗ ਵੇਰੀਅਸ ਹਿਊਮਨ ਐਂਡ ਟੈਕਨੀਕਲ ਇਨਫੋਰਟ ਅਸੀਂ ਇਹਨਾਂ ਦੋਨਾਂ ਨੂੰ ਕੱਲ ਰਾਤੀ ਅਰਾਊਂਡ 1 ਵਜੇ ਦੇ ਕਰੀਬ ਜੋ ਜਿਹੜੇ ਨਿਮਰਤ ਸਿੰਘ ਔਰ ਜਸਪ੍ਰੀਤ ਇਹਨਾਂ ਦੋਨਾਂ ਨੂੰ ਕਾਬੂ ਕੀਤਾ ਇਹਨਾਂ ਦੀ ਅਰੈਸਟ ਪਾਈ ਹੈ ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਦੇਖਾਂਗੇ ਕਿ ਕੀ ਕੀ ਨਾਦਾ ਹੋਰ ਇਹਦੇ ਤੇ ਐਂਗਲ ਸਿਗਾ ਔਰ ਜਿਹੜਾ ਇਹਦਾ ਜੋ ਪੋਸਫਰੇਟਰ ਹੈ ਅਮਰਿਤਪਾਲ ਮੈਰੋ ਉਹਨੂੰ ਵੀ ਅਸੀਂ ਪੜਨ ਲਈ ਪ੍ਰੋਪਰਟੀ ਮਾਂ ਲਾਈਆ ਹੋਈ ਹੈ ਸੋ ਥੈਟ ਇਹ ਪੂਰਾ ਸਰਕਲ ਕੰਪਲੀਟ ਹੋ ਤੇ ਹੁਣ ਤੱਕ ਦੀ ਤਫਤੀਸ਼ ਸ਼ੇ ਹੀ ਪਤਾ ਲੱਗਿਆ ਕਿ ਜਿਹੜੇ ਇਹ ਦੋਨੋਂ ਹੈਗੇ ਅੰਮ੍ਰਿਤਪਾਲ ਦੇ ਨਾਂ ਦੇ ਐਸੋਸੀਏਟ ਜਿਹੜੇ ਅਸੀਂ ਪੜਿਆ ਦੇ ਵਾਰ ਡੂਇੰਗ ਦੇ ਰੋਲ ਮੋਰਲ ਪੁਲਿਸਿੰਗ ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਕਮਲਾ ਕੌਰ ਹੈ ਇਹ ਪਿੱਛੋਈ ਕੰਚਨ ਦੇਵੀ ਹੈ ਤੇ ਕਮਲਾ ਕੌਰ ਦੀ ਆਈਡੀ ਬਣਾ ਕੇ ਸਾਡੇ ਯੂਥ ਨੂੰ ਅਕੋਰਡਿੰਗ ਟੂ 뎀 ਕਿ ਬਹੁਤ ਹੀ ਵਲਗਰ ਵੀਡੀਓਸ ਫੰਦੀ ਸੀ ਤੇ ਸਾਡਾ ਅਗੇ ਦਾ ਯੂਥ ਖਰਾਬ ਹੋ ਰਿਹਾ ਸੋ ਇਸ ਕਰਕੇ ਅਸੀਂ ਇਹਨਾਂ ਨੂੰ ਪਹਿਲਾਂ ਵੀ ਜਿਹੜਾ ਅੰਮ੍ਰਿਤਪਾਲ ਨੇ ਰੋਕਦਾ ਸੀਗਾ ਪਰ ਇਹ ਨਹੀਂ ਹੱਟੀ ਸੋ ਅਕੋਰਡਿੰਗ ਟੂ 뎀 ਉਹਨਾਂ ਨੇ ਇਹਨੂੰ ਸਬਕ ਸਿਖਾਣ ਲਈ ਇਹ ਸਾਰਾ ਪਲਾਨ ਕੀਤਾ that is how they planned this whole conspiracy ਕਿ ਇਹਨੂੰ ਕਿਸੇ ਤਰ੍ਹਾਂ ਇਹਦਾ ਇਹਨੂੰ ਮਰਡਰ ਕਰਾ ਇਹਦਾ ਬਾਅਦੇ ਦੋ ਸਾਥੀ ਪੜੇਗੇ ਉਹਦੇ ਵਿੱਚ ਇੱਕ ਦੇ ਕੰਮ ਲੱਗਦਾ ਹੈ ਮਾਮਲਾ ਦਬੇਗਾ ਇਹਨਾਂ ਸੋਨਾ ਦੀ ਡੀਟੇਲ ਜਿਹੜੀ ਮੈਂ ਤੁਹਾਨੂੰ ਦੱਸਾਂਗੀ ਕਿ ਜਿਹੜਾ ਜਿਹੜਾ ਨਿਮਰਜੀਤ ਇਹ 21 ਸਾਲ ਦਾ ਹੈ ਤੇ ਜਿਹੜਾ ਜਸਪ੍ਰੀਤ ਸਿੰਘ ਹੈ ਇਹ 32 ਸਾਲ ਦਾ ਹੈ ਤੇ ਨਿਮਰਨਜੀਤ ਅੰਮ੍ਰਿਤਪਾਲ ਦੇ ਨਾਲ ਇੱਕ ਕੇਸ ਹੈਗਾ ਮੁਕੱਦਮਾ ਨੰਬਰ 121/2021 ਇਹ ਥਾਣਾ ਤਨੋਲਾ ਜ਼ਿਲ੍ਹਾ ਬਰਨਾਲਾ ਦੇ ਅਧਿਰਜ ਹੈ ਉੱਥੇ ਵੀ ਇਹਨਾਂ ਨੇ ਇੱਕ ਕੋਈ ਡੀ ਐਕਸ ਐਕਸ ਨਾ ਦੇ 뮤직 ਪ੍ਰੋਡਿਊਸਰ ਨੂੰ ਇਹਨਾਂ ਨੇ ਬਲੀਵ ਕੀਤਾ ਸੀ ਕਿ ਉਹ ਬੜੀ ਵਲਗਰੀਆ ਕੁਝ ਜਿਹਦਾ ਦੀ ਵੀਡੀਓਜ਼ ਬਣਾਉਂਦਾ ਤੇ ਉਹਨਾਂ ਨੂੰ ਵੀ ਇਸੇ ਪੈਟਰਨ ਤੇ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਤੇ ਧਮਕਾਇਆ ਸੀ ਉਹਦੇ ਤਹਿਤ ਦਿਨਾਤਿਕ ਪਰਚਾ ਦਰਜ ਹੋਇਆ ਸੀ ਅੰਡਰ ਸੈਕਸ਼ਨ 323 42 506 148 149 ਥਾਣਾ ਤਨੋਲਾ ਦੀ ਅੰਮ੍ਰਿਤਪਾਲ ਦੇ ਕੋਰ ਅੰਮ੍ਰਿਤਸਰ ਜਿਹਨੇ ਈ ਡਿਵੀਜ਼ਨ ਥਾਣੇ ਚ 2020 ਚ ਐਫਆਈਰ ਨੰਬਰ 5 ਦਰਜ ਅੰਡਰ ਸੈਕਸ਼ਨ 307 ਤੋਂ 434 2353 186 ਜਦੋਂ ਇਹਨਾਂ ਨੇ ਹੈਰੀਟੇਜ ਸਟਰੀਟ ਤੇ ਸਟੈਚੂਜ਼ ਵਗੈਰਾ ਨੂੰ ਡਿਮੋਲਿਸ਼ ਮੈਡਮ ਮੈਂ ਪੁੱਛੂ ਦੇ ਕਿਸ ਏਰੀਆ ਚ ਕੀਤੀ ਗਈ ਹੈ ਵਾਰਦਾਤ ਕਿ ਉਥੇ ਤੁਹਾਨੂੰ ਲੱਗਦਾ ਨਹੀਂ ਕਿ ਪੁਲਿਸ ਦਾ ਸਿਕਿਉਰਿਟੀ ਲੈਪਸ ਹੋਈ ਹੈ ਇਸ ਤਰ੍ਹਾਂ ਦੀ ਵਾਰਦਾਤ ਕਰਨਾ ਔਰ ਦੂਸਰਾ ਪਾਰਕਿੰਗ ਚ ਸਾਮੀ ਨਾਲ ਗੱਡੀ ਲਗਾਣਾ ਸਿਕਿਉਰਿਟੀ ਲੱਗਸ ਤਾਂ ਵੀ ਇਲ ਫਿਗਰ ਆਊਟ ਲੇਟਰ ਬਟ ਜੋ ਹਲੇ ਤੱਕ ਦੀ ਤਫਸੀਲ ਚ ਪਤਾ ਲੱਗਿਆ ਹੈ ਕਿ ਇਨਾਂ ਨੇ ਉਥੋਂ ਲਿਆ ਕੇ ਜੋ ਉਹਨਾਂ ਨੇ ਪਲਾਨ ਕੀਤਾ ਹੈ ਕਿ ਅਸੀਂ ਕਿਸੇ ਤਰ੍ਹਾਂ ਉਹਨੂੰ ਇਨਟਾਈਜ਼ ਕਰਕੇ ਕਿਸੇ ਹੋਰ ਜਗ੍ਹਾ ਲੈ ਕੇ ਆਵਾਂਗੇ ਸੋ ਰੈਸਟ ਰਿਗਾਰਡਿੰਗ ਜਿਹੜਾ ਜਿਹੜਾ ਲੜਕਾ ਗੱਡੀ ਲੈ ਕੇ ਆ ਰਿਹਾ ਹੈ ਉਹ ਕਿਹੜਾ ਜਸਪੀਤ ਹੈ ਜਾਂ ਨਿਮਰਜੀਤ ਹੈ ਜੀ ਦੇਖੋ ਇਨਾਂ ਕੋਲ ਇੱਕ ਤਾਂ ਗੱਡੀ ਸੀਗੀ ਸਕੋਰਪਿਓ ਜਿਹੜੀ ਐਨ ਸਕੋਰਪਿਓ ਸੀਗੀ ਉਹ ਪਹਿਲਾਂ ਜਦੋਂ ਲੁਧਿਆਣੇ ਗਿਆ ਉਸ ਗੱਡੀ 'ਚ ਗਿਆ ਤੇ ਇਨ ਬਿਟਵੀਨ ਦੇ ਹੱਬਿੰਗ ਚੇਂਜਿੰਗ ਕਾਰਸ ਜਦੋਂ ਇਹਨਾਂ ਨੇ ਕ੍ਰਾਈਮ ਕਰ ਦਿੱਤਾ ਉਸ ਤੋਂ ਬਾਅਦ ਜੋ ਸਾਨੂੰ ਫੁਟੇਜ ਆਇਆ ਕਿ ਜਿਹੜਾ ਜਸਪ੍ਰੀਤ ਹੈ ਉਹ ਉਹਨੂੰ ਅਦੇਸ਼ ਦੀ ਪਾਰਕਿੰਗ 'ਚ ਗੱਡੀ ਚਲਾ ਕੇ ਛੱਡ ਗਿਆ ਮੈਮ ਮਰਡਰ ਲੁਧਿਆਣੇ ਤੋਂ ਛੱਡੀ ਆਈ ਸੀ ਜਾਂ ਕੋਈ ਨਾਲ ਸੀ ਏ ਤਾਂ ਇਕੱਲੀ ਆਈ ਸੀਗੀ ਬਟ ਇਹ ਦੋਨੋਂ ਮੁੰਡੇ ਉਹਨੂੰ ਉੱਥੇ ਲੈਣ ਗਏ ਸੀਕਿਉਂਕੋ ਸ਼ੀ ਵਾਸ ਨਾਟ ਅਵੇਅਰ ਆਫ ਬਠਿੰਡਾ ਏਰੀਆ ਤੇ ਇਹਨਾਂ ਨੇ ਕਾਈਂਡ ਆਫ ਆਪਣੀ ਗੱਡੀ ਤੇ ਉਦੀ ਨਾਲ ਨਾਲ ਆਈ ਸੀ ਮੈਮ ਜਿਹਨੇ ਪਹਿਲੇ ਕੰਟੈਕਟ ਕੀਤਾ ਸੀ ਅੰਮ੍ਰਿਤਪਾਲ ਇਜ਼ ਇਟ ਦ ਸੇਮ ਮਹਿਰੋ ਜਾਂ ਕੋਈ ਹੋਰ ਸੀਗਾ ਜੀ ਅੰਮ੍ਰਿਤਮਾਲ ਮਹਿਰੋ ਹੀ ਹੈ ਜੋ ਇਹ ਵੀ ਮਦਰ ਨੇ ਸਾਨੂੰ ਬਿਆਨ ਚ ਦੱਸਿਆ ਹੈ ਕਿ ਕੁਝ ਦਿਨ ਪਹਿਲਾਂ ਇਹ ਸਾਡੇ ਘਰ ਆਇਆ ਸੀ ਫਿਰ ਉਹਨੇ ਉਹਦੀ ਆਈਡੈਂਟੀਫਾਈ ਵੀ ਕੀਤਾ ਬਟ ਸ਼ੀਅਰ ਸੈਟ ਥੈਟ ਉਨੇ ਨੂੰ ਕਿਹਾ ਕਿ ਸਾਨੂੰ ਕਿਸੇ ਗੱਡੀਆਂ ਦੇ ਪ੍ਰੋਮੋਸ਼ਨ ਲਈ ਤੁਹਾਨੂੰ ਲੈ ਕੇ ਜਾਣਾ ਸੋ ਅਮ੍ਰਿਤਮਨ ਮਹਿਰੋਵਾ ਥੋ ਫਰਸਟ ਪਰਸਨ ਜਿਹਨੇ ਕੰਟੈਕਟ ਕੀਤਾ ਤੇ ਜਿਹੜੇ ਦੋਨੋਂ ਅਰੈਸਟ ਕੀਤੇ ਨੇ ਵੀ ਆ ਮੈਨ ਉਹ ਵੀ ਨਿਹੰਗ ਹੈਗੇ ਵੀ ਹਾਂਜੀ ਨਿਹੰਗਵਾਨੀ ਸੀ ਰਹਿੰਦੇ ਬਟ ਐਸ ਯੂ ਮਾਈਟ ਹੈਵ ਆਲਸੋ ਸੀਨ ਕਿ ਉਸ ਟਾਈਮ ਦੇ ਵਰਿੰਗ ਨੋਰਮਲ ਕਲੋਸ ਮੈਂ ਅਮ੍ਰਿਤਪਾਲ ਕੰਪਨੀ ਦਾ ਬਿਲ ਕਹਿੰਦਾ ਹੈ ਅਮ੍ਰਿਤਪਾਲ ਜੀ ਹੁਣ ਤਾਂ ਮੈਂ ਵੀ ਇਹ ਜੋ ਹੁਣ ਤੱਕ ਦੇਖਿਆ ਹੈ ਜੋ ਇਹ ਤਾਂ ਐਫ ਆਈ ਆਰ ਵੀ ਹੈ ਦੇ ਆਰ ਡੂਇੰਗ ਅਰ ਓਨ ਮੋਰਲ ਪੁਲਿਸਿੰਗ